ਅੱਜ ਇਲਾਕਾ ਵਾਸੀਆਂ ਵੱਲੋਂ ਇੱਥੇ ਪੁਲ ਦਾ ਨਿਰਮਾਣ ਕੀਤੇ ਜਾਣ ਕਾਰਨ ਆਪਣਾ ਅ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਅ, ਸਨਮਾਨ ਕੀਤਾ ਗਿਆ ਹੈ ਤੇ ਅੱਜ ਸਾਡੇ ਨਾਲ ਨੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਤੇ ਉਹਨਾਂ ਨਾਲ ਗੱਲ ਕਰਦੇ ਵੀ ਹਾਂ ਇਹਦੇ ਪੁਲ ਬਾਰੇ ਵੀ ਹਾਂ ਕਿੱਦਾਂ। ਤੇ ਇਹ ਚੰਨੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡਾ ਸਨਮਾਨ ਹੋਇਆ।
ਮੈਂ ਅੱਜ ਬਿੰਦਰਖ ਪਿੰਡ ਦੇ ਵਿੱਚ ਪਹੁੰਚਿਆ। ਮਕਰ ਸੰਕ੍ਰਾਂਤੀ ਦਾ ਦਿਹਾੜਾ, ਹਰ ਸਾਲ ਇੱਥੇ ਮੇਲਾ ਲੱਗਦਾ। ਬਾਬਾ ਅਮਰਨਾਥ ਜੀ ਨੇ ਇੱਥੇ ਬਹੁਤ ਤਪੱਸਿਆ ਕੀਤੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਲੋਕਾਂ ਨੂੰ ਇੱਥੋਂ ਮੁਰਾਦਾਂ ਮਿਲਦੀਆਂ ਤੇ ਮੈਂ ਸਾਰਿਆਂ ਦੀ ਲਈ ਸ਼ੁਭ ਕਾਮਨਾ ਕਰਦਾ। ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਇੱਥੇ ਪੁਲ ਦੀ ਬੜੀ ਡਿਮਾਂਡ ਸੀ, ਕਿਉਂਕਿ ਇਸ ਏਰੀਏ 'ਚੋਂ ਮੈਂ ਆਜ਼ਾਦ ਤੌਰ ਤੇ ਜਿੱਤਿਆ ਸੀ, ਉਦੋਂ ਤੋਂ ਡਿਮਾਂਡ ਚੱਲੀ ਆ ਰਹੀ ਸੀ। ਮੈਨੂੰ ਖੁਸ਼ੀ ਹੈ ਕਿ ਉਹ ਜਿਹੜੀ ਡਿਮਾਂਡ ਹੈ ਪੂਰੀ ਹੋ ਗਈ ਹੈ। ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ।
ਤੇ ਚੰਨੀ ਸਾਹਿਬ, ਤੁਸੀਂ ਆਪਣੇ ਟਾਈਮ ਦੇ ਵਿੱਚ ਜਿਹੜੀਆਂ ਬੜੀਆਂ ਗ੍ਰਾਂਟਾਂ ਇਲਾਕੇ ਨੂੰ ਦਿੱਤੀਆਂ ਸੀਗੀਆਂ ਤੇ ਉਹ ਵਿਕਾਸ ਹੋ ਰਿਹਾ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੁਣ ਤਾਂ ਤੁਹਾਨੂੰ ਪਤਾ ਹੀ ਹੈ।
ਅੱਜ ਜੋ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਦਾ ਇੱਥੇ ਬਿੰਦਰਖ ਗੁਰਦੁਆਰਾ ਪ੍ਰਬੰਧਕ ਕਮੇਟੀ, ਇਲਾਕੇ ਦੇ ਪੰਚਾਂ, ਸਰਪੰਚਾਂ, ਮੋਤਬਰਾਂ ਵੱਲੋਂ ਜੋ ਸਨਮਾਨ ਕੀਤਾ ਗਿਆ, ਉਹ ਬੜੀ ਚਿਰ ਤੋਂ ਲੋਕਾਂ ਦੀ ਮੰਗ ਸੀ। ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਤਿੰਨ ਮਹੀਨੇ ਵਾਸਤੇ, ਜੋ ਇਸ ਇਲਾਕੇ ਦੀ ਸਭ ਤੋਂ ਵੱਡੀ ਮੰਗ ਸੀ, ਬਿੰਦਰਖ ਪੁਰਖਾਲੀ ਦੇ ਵਿਚਕਾਰ ਜੋ ਨਦੀ ਪੈਂਦੀ ਹੈ, ਉਹਦੇ ਪੁਲ ਦੀ ਮੰਗ ਸੀ, ਜੋ ਕਿ ਚੰਨੀ ਸਾਹਿਬ ਨੇ ਸੀਐਮ ਬਣਦੇ ਸਾਰ ਹੀ ਉਹ ਪੁਲ ਦਾ ਜੋ ਕੰਮ ਹੈ ਸ਼ੁਰੂ ਕਰਾਇਆ, ਜੋ ਉਹਦੀ ਗ੍ਰਾਂਟ ਮਨਜ਼ੂਰ ਕਰੀ ਤੇ ਉਹ ਪੁਲ ਬਣ ਕੇ ਤਿਆਰ ਹੋ ਗਿਆ ਤੇ ਉਦੋਂ ਉਹਦੇ ਵਿੱਚ ਹੀ ਸਾਡੀ ਸਰਕਾਰ ਅਗਲੀ ਆਮ ਆਦਮੀ ਪਾਰਟੀ ਦੀ ਬਣ ਗਈ ਤੇ ਚੰਨੀ ਸਾਹਿਬ ਦਾ ਧੰਨਵਾਦ ਕੀਤਾ ਤੇ ਉਹਨਾਂ ਦਾ ਸਨਮਾਨ ਕਰਿਆ ਇਲਾਕੇ ਵੱਲੋਂ।